ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਲੁਧਿਆਣਾ ਦੇ ਵਿਸ਼ੇਸ਼ ਦੌਰੇ ਤੇ ਪਹੁੰਚੇ ਹੈ ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਜੀ। ਅੰਦਾਜ਼ੀ ਕਿ ਅੰਤਿਮ ਚਰਨ ਜਿਹੜਾ ਮਤਦਾਨ ਹੈਗਾ, ਤਾਂ ਇਸ ਨੂੰ ਮਤਦਾਨ ਨੂੰ ਲੈ ਕੇ ਜਿਹੜਾ ਕਾਫੀ ਜਿਹੜਾ ਸਮੂਹ ਜਿਹੜੀ ਕੇਂਦਰ ਦੀ ਲੀਡਰਸ਼ਿਪ ਹੈ ਤੇ ਇੱਥੇ ਲੁਧਿਆਣੇ ਪਹੁੰਚੀ ਹੋਈ ਹੈ। ਤਾਂ ਕਿਤੇ ਨਾ ਕਿਤੇ ਅੱਜ ਉੱਤਰਾਂਚਲ ਏਕਤਾ ਸਮਿਤੀ ਦੁਆਰਾ ਇੱਕ ਵਿਸ਼ੇਸ਼ ਸਮਾਗਮ ਦੇ ਵਿੱਚ ਉੱਤਰਾਂਚਲ ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਅੱਜ ਵਿਸ਼ੇਸ਼ ਤੌਰ ਤੇ ਅੱਜ ਲੁਧਿਆਣਾ ਪਹੁੰਚ ਚੁੱਕੇ। ਤਸਵੀਰਾਂ ਦਿਖਾ ਰਹੇ ਹਾਂ ਲੁਧਿਆਣਾ ਤੇ ਗਿਆਸਪੁਰੇ ਇਲਾਕੇ, ਜਿੱਥੇ ਪੁਸ਼ਕਰ ਸਿੰਘ ਧਾਮੀ ਜੀ ਅੱਜ ਵਿਸ਼ੇਸ਼ ਦੌਰੇ ਤੇ ਲੁਧਿਆਣਾ ਪਹੁੰਚੇ ਆ। ਤਾਂ ਦੱਸਦੀ ਕਿ ਅੰਤਿਮ ਚਰਨ ਜਿਹੜੀ ਮਤਦਾਨ ਹੋਣਗੇ, ਉਹਦੇ ਅੱਜ ਲੁਧਿਆਣਾ ਤੋਂ BJP ਦੇ ਉਮੀਦਵਾਰ ਰਮਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ ਜਿਹੜਾ ਮਤਦਾਨ ਦੀ ਜਿਹੜੀ ਅਪੀਲ ਕਰਨਗੇ। ਉੱਤਰਾਂਚਲ ਦੇ ਜਿਹੜੇ ਤਕਰੀਬਨ ਇੱਥੇ 2000 ਤੋਂ ਉੱਪਰ ਜਿਹੜੇ ਇੱਥੇ ਪਰਿਵਾਰ ਰਹਿੰਦੇ ਆ, ਤਾਂ ਨਮਾਮੀ ਗੰਗੇ ਨਾਲ ਜਿਹੜਾ ਉਤਰਾਖੰਡ ਦੀ ਅੱਜ ਉੱਤਰਾਖੰਡ ਦੇ ਜਿਹੜੇ ਪੁਸ਼ਕਰ ਸਿੰਘ ਧਾਮੀ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਤੋ ਅੱਜ ਰਮਨੀਤ ਸਿੰਘ ਬਿੱਟੂ ਦੇ ਵਿੱਚ ਲੁਧਿਆਣੇ ਰਮਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ ਅੱਜ ਉੱਤਰਾਂਚਲ ਦੇ ਲੋਕਾਂ ਨੂੰ ਵਿੱਚ ਜਿਹੜਾ ਮਤਦਾਨ ਦੀ ਅਪੀਲ ਕਰਨਗੇ। ਤਾਂ ਪੁਸ਼ਕਰ ਸਿੰਘ ਧਾਮੀ ਜਿਹੜੇ ਉੱਤਰਾਖੰਡ ਦੇ ਮੁੱਖ ਮੰਤਰੀ ਅੱਜ ਵਿਸ਼ੇਸ਼ ਤੌਰ ਤੇ ਲੁਧਿਆਣਾ ਪਹੁੰਚੇ ਆ। ਲੁਧਿਆਣਾ ਦੇ ਭਾਜਪਾ ਦੇ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ, ਸੋ ਨਾਲ ਮੌਜੂਦ ਖੜੇ ਆ ਕੇਂਦਰੀ ਮੰਤਰੀ ਕੈਲਾਸ਼ ਚੌਧਰੀ। ਅੱਜ ਵਿਸ਼ੇਸ਼ ਤੌਰ ਤੇ ਪੁਸ਼ਕਰ ਸਿੰਘ ਧਾਮੀ ਜਿਹੜੇ ਅੱਜ ਲੁਧਿਆਣਾ ਪਹੁੰਚੇ ਆ ਰਮਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ, ਜਿਹੜੇ ਉੱਤਰਾਂਚਲ ਦੇ ਪੂਰਵਾਂਚਲ ਦੇ ਲੋਕ ਇੱਥੇ ਮੌਜੂਦ ਹੈ ਗੈਸ ਇਲਾਕੇ ਦੇ ਵਿੱਚ, ਉੱਥੇ ਵਿਸ਼ੇਸ਼ ਤੌਰ ਤੇ ਬਿੱਟੂ ਦੇ ਹੱਕ ਦੇ ਵਿੱਚ ਮਤਦਾਨ ਕਰਨ ਦੀ ਅਪੀਲ ਕਰਨਗੇ। 52 से 55 से ऊपर आपने स्टार प्रचार के रूप में BJP के पहले देश के पहले मुख्यमंत्री बने, कैसे देखते हो?
देखिए, देश के अंदर, पूरे देश में, पूरा पश्चिम, उत्तर, दक्षिण नरेंद्र मोदी जी की और भारतीय जनता पार्टी की पूरी वेव चल रही है और इस बार ऐतिहासिक विजय होगी, क्योंकि इस बार देश की जनता ने ये चुनाव अपने हाथ में ले लिया है। हर वर्ग देश के उत्थान के लिए, गरीबों के कल्याण के लिए, भारत को विकसित भारत बनाने के लिए वोट करना चाहता है और मोदी जी को प्रधानमंत्री बनाना चाहता
कल जलंधर में एक सैलाब आया भाजपा वर्कर के लिए, एक फतेह रैली हुई जलंधर में, एक बहुत बड़ी मोदी साहब की बहुत बड़ी रैली, जन सैलाब आया। तो punjab के लोग मन बना चुके भी केंद्र में मोदी सरकार, punjab में मोदी सरकार चाहिए।
है। ये बिल्कुल डबल इंजन चाहिए सब जगह।
ਸੋ ਇਹ ਸਨ ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਜੀ ਦਾ ਸੀ ਵਿਸ਼ੇਸ਼ ਤੌਰ ਤੇ ਜਿਹੜੇ ਆ ਲੁਧਿਆਣਾ ਪਹੁੰਚੇ ਸੀ। ਸਭ ਤੋਂ ਜਿਹੜਾ ਵੱਧ ਸਟਾਰ ਪ੍ਰਚਾਰੀ, 55 ਤੋਂ ਉੱਪਰ ਰੈਲੀਆਂ ਕਰਨ ਦੇ ਜਿਹੜੇ ਪ੍ਰਚਾਰਕ ਬਣੇ ਆ ਪੁਸ਼ਕਰ ਸਿੰਘ ਧਾਮੀ, BJP ਪਾਰਟੀ ਵਾਸਤੇ ਇੱਕ ਰਿਕਾਰਡ ਕਾਇਮ ਕੀਤਾ। ਦੇਸ਼ ਦੇ ਪਹਿਲੇ ਮੁੱਖ ਮੰਤਰੀ ਬਣੇ ਜਿਹਨੇ BJP ਪਾਰਟੀ ਵਾਸਤੇ ਸਭ ਤੋਂ ਵੱਧ 55 ਜਿਹੜੀਆਂ ਰੈਲੀਆਂ ਕਰਕੇ ਇੱਕ ਮੁਕਾਮ ਹਾਸਲ ਕੀਤਾ ਤੇ BJP ਉਮੀਦਵਾਰਾਂ ਵਾਸਤੇ punjab ਦੇ ਵਿੱਚ ਜਿਹੜੀ ਹੁਣ ਰੈਲੀਆਂ ਕੱਢੀ ਜਾ ਰਹੀਆਂ ਤੇ ਖਾਸ ਕਰਕੇ ਲੁਧਿਆਣਾ ਵਿੱਚ ਰਵਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ ਅੱਜ ਮਤਦਾਨ ਕਰਨ ਵਾਸਤੇ ਜਿਹੜੇ ਪੂਰਵਾਂਚਲ ਦੇ ਹੋ ਗਏ, ਉੱਤਰਾਂਚਲ ਦੇ ਲੋਕ ਸੀ, ਉਹਨਾਂ ਨੂੰ ਅਪੀਲ ਕੀਤੀ ਕਿ ਵੀ 1 ਤਰੀਕ ਨੂੰ Ravneet Singh Bittu ਦੇ ਹੱਕ 'ਚ ਵੋਟ ਕਰਕੇ punjab ਯਾਨੀ ਕਿ ਲੁਧਿਆਣਾ ਵਿੱਚ ਉਹਦੀ ਨੁਹਾਰ ਬਦਲਣ ਵਾਸਤੇ ਮੋਦੀ ਸਰਕਾਰ ਦਾ ਹੱਥ ਵਟਾਓ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।